ਦੇਸ਼ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ oneindia Punjabi. ਖਬਰਾਂ ਤੇ ਚਰਚਾ ਕਰਨ ਲਈ ਮੈਂ ਸੰਦੀਪ ਖਰਲ ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਸਿੰਘ ਜੀ। ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ ਸੰਦੀਪ ਜੀ, ਮਿਹਰਬਾਨੀ ਜੀ।
ਸ਼ਿਵਿੰਦਰ ਜੀ, ਅੱਜ ਪਹਿਲੇ ਗੇੜ ਦੀਆਂ ਲੋਕ ਸਭਾ ਜਿਹੜੀਆਂ ਚੋਣਾਂ ਨੇ ਉਹ ਲਗਭਗ ਹੋਰ ਘੰਟੇ ਦੋ ਘੰਟੇ ਤੱਕ ਮੁਕੰਮਲ ਹੋ ਜਾਣੀਆਂ। ਅੱਜ ਜਦੋਂ ਪਹਿਲੇ ਗੇੜ ਦੀਆਂ ਚੋਣਾਂ ਦੇ ਵਿੱਚ ਭਾਰਤੀ ਹਿੱਸਾ ਲੈ ਰਹੇ ਨੇ ਤਾਂ ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲਿਆ ਵੋਟਰਸ ਦੇ ਵਿੱਚ?
ਸੰਦੀਪ ਜੀ, ਉਰੇ ਜੋ ਹੁਣ ਤੱਕ ਜਦੋਂ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਪੰਜਾਹ ਫੀਸਦੀ ਦੇ ਉੱਤੇ VOTING ਹੋ ਚੁੱਕੀ ਆ, ਇੱਕ ਸੌ ਦੋ ਸੀਟਾਂ ਸੀਗੀਆਂ। ਇਹ ਲਗਭਗ ਤੁਸੀਂ ਮੰਨ ਕੇ ਚੱਲੋ ਕਿ ਇਹਦੇ ਵਿੱਚ ਇੱਕੀ ਸੂਬਿਆਂ ਦੀਆਂ ਇੱਕ ਸੌ ਦੋ ਸੀਟਾਂ, ਇਹ ਅੱਠ ਮੌਜੂਦਾ ਜਿਹੜੇ ਵਜ਼ੀਰ ਨੇ ਕੇਂਦਰੀ, ਉਹ ਇਹਦੇ ਵਿੱਚ ਭਾਗ ਲੈ ਰਹੇ ਨੇ, ਉਹਨਾਂ ਦੀ ਕਿਸਮਤ ਮਤਲਬ ਡੱਬਿਆਂ ਵਿੱਚ ਬੰਦ ਹੋਣ ਜਾ ਰਹੀ ਹੈ। ਦੋ ਸਾਬਕਾ ਮੁੱਖ ਮੰਤਰੀ ਨੇ, ਇੱਕ ਸਾਬਕਾ ਰਾਜਪਾਲ ਹੈ। ਇਹਨਾਂ ਦੀ ਜਿਹੜੀ ਕਿਸਮਤ ਹੈ, ਇਹਦਾ ਫੈਸਲਾ ਜਨਤਾ ਨੇ ਕਰਨਾ ਹੈ। ਇਹ ਵੀ ਇਹਦੇ ਵਿੱਚ ਜੋ ਖਾਸ ਸੂਬੇ ਨੇ, ਇੱਕ ਤਾਂ ਅਹਿਮ ਸੂਬਾ ਤਾਮਿਲਨਾਡੂ ਹੈ, ਜਿਹੜਾ ਕਿ ਬਿਲਕੁਲ ਵੱਖਰੀ ਤਰ੍ਹਾਂ ਨਾਲ ਸੋਚਦਾ ਹੈਗਾ, ਜਦੋਂ ਜਿਵੇਂ ਉੱਤਰ ਭਾਰਤ ਸੋਚਦਾ ਉਹਦੇ ਤੋਂ ਵੱਖਰੀ ਸੋਚ ਰੱਖਦਾ। ਉਨਤਾਲੀ ਸੀਟਾਂ ਨੇ ਉਸ ਦੀਆਂ, ਰਾਜਸਥਾਨ ਦੀਆਂ ਪੱਚੀ ਵਿੱਚੋਂ ਬਾਰਾਂ ਸੀਟਾਂ ਨੇ, ਯੂ ਅੱਸੀ ਸੀਟਾਂ ਵਾਲੇ ਯੂਪੀ ਦੀਆਂ ਅੱਠ ਸੀਟਾਂ ਨੇ ਇਸ ਪੜਾਅ ਦੇ ਵਿੱਚ, ਮੱਧ ਪ੍ਰਦੇਸ਼ ਦੀਆਂ ਛੇ ਨੇ, ਮਹਾਰਾਸ਼ਟਰ ਦੀਆਂ ਪੰਜ ਨੇ, ਅਸਾਮ ਦੀਆਂ ਪੰਜ ਨੇ, ਉੱਤਰਾਖੰਡ ਦੀਆਂ ਪੰਜ ਦੀਆਂ ਪੰਜ ਨੇ, ਬਿਹਾਰ ਦੀਆਂ ਚਾਰ, ਬੰਗਾਲ ਦੀਆਂ ਤਿੰਨ ਸੀਟਾਂ ਦੇ ਵਿੱਚ ਨੇ ਇਸ ਪੜਾਅ ਦੌਰਾਨ, ਮੇਘਾਲਿਆ ਦੀਆਂ ਦੋ ਨੇ, ਅਰੁਣਾਚਲ ਪ੍ਰਦੇਸ਼ ਦੀਆਂ ਦੋ ਨੇ ਤੇ ਨਾਲ ਹੀ ਦੋ ਸੂਬਿਆਂ ਦੀਆਂ ਵਿਧਾਨ ਸਭਾਵਾਂ ਚੋਣਾਂ ਵੀ ਹੋ ਰਹੀਆਂ ਨੇ। ਫਿਲਹਾਲ ਹਿੰਸਾ ਦੀ ਗੱਲ ਕਰੀਏ ਜਾਂ ਕੋਈ ਇਸ ਤਰ੍ਹਾਂ ਦੀ ਪੱਥਰਬਾਜ਼ੀ ਵਗੈਰਾ ਦੀ, ਬੰਗਾਲ ਦੇ ਵਿੱਚੋਂ ਖਬਰਾਂ ਆ ਰਹੀਆਂ ਤਿੰਨ ਸੀਟਾਂ ਤੋਂ ਵੀ ਉੱਥੋਂ ਜਿਹੜੀ ਹੈਗੀ ਆ ਬੀਜੇਪੀ ਤੇ ਤ੍ਰਿਣਮੂਲ ਕਾਂਗਰਸ ਦੇ ਵਰਕਰਸ ਦੇ ਵਿਚਕਾਰ ਇਸ ਤਰ੍ਹਾਂ ਦੇ ਮਾਮਲੇ ਆਏ ਨੇ। ਇਦੋਂ ਬਿਨਾਂ ਲਗਭਗ ਸ਼ਾਂਤੀ ਰਹੀ ਆ, ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਰਿਪੋਰਟ ਨਹੀਂ ਆਈ ਜੀ ਆਪਾਂ ਕਹਿ ਸਕੀਏ ਕਿ ਕੋਈ ਵੱਡੀ ਦਿੱਕਤ ਆਈ ਹੋਵੇ। ਜੀ,
ਜੀ ਸ਼ਿਵਿੰਦਰ ਜੀ, ਗੱਲ ਕਰਦੇ ਹਾਂ ਹੁਣ ਆਪਾਂ ਪਟਿਆਲੇ ਦੀ। ਪਟਿਆਲਾ ਦੇ ਵਿੱਚ ਜਿੱਥੇ ਕੈਂਡੀਡੇਟ ਕਾਂਗਰਸ ਨੇ ਅਨਾਉਂਸ ਕਰ ਦਿੱਤਾ, ਧਰਮਵੀਰ ਗਾਂਧੀ ਜਿਹੜੇ ਆ ਉਹਨਾਂ ਨੂੰ ਕਾਂਗਰਸ ਨੇ ਉਮੀਦਵਾਰ ਬਣਾਇਆ। ਜਦੋਂ ਦਾ ਉਹਨਾਂ ਦਾ ਨਾਮ ਅਨਾਉਂਸ ਹੋਇਆ ਉਸ ਤੋਂ ਬਾਅਦ ਵਿਰੋਧ ਹੋ ਰਿਹਾ ਤੇ ਉਹ ਜਿਹੜਾ ਵਿਰੋਧ ਹੈ ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਵੀਹ ਅਪ੍ਰੈਲ ਵਾਲੇ ਦਿਨ ਕੁਝ ਟਕਸਾਲੀ ਕਾਂਗਰਸੀਆਂ ਨੇ ਇੱਕ ਮੀਟਿੰਗ ਵੀ ਰੱਖੀ ਹੋਈ ਹੈ, ਉਹਦੇ ਵਿੱਚ ਉਹ ਕੀ ਫੈਸਲਾ ਲੈਂਦੇ ਆ ਇਹ ਤਾਂ ਵੀਹ ਤਰੀਕ ਨੂੰ ਪਤਾ ਲੱਗੂਗਾ। ਪਰ ਇਹਦੇ ਨਾਲ ਹੀ ਨਵਜੋਤ ਸਿੱਧੂ ਵੀ ਜਿਹੜੇ ਇਸ ਵੇਲੇ ਮਸਰੂਫ ਸੀਗੇ, ਆਈ ਪੀ ਐਲ ਦੇ ਵਿੱਚ ਕਮੈਂਟਰੀ ਕਰ ਰਹੇ ਸੀਗੇ, ਉਹਨਾਂ ਨੇ ਵੀ ਕੱਲ ਕੁਝ ਵਰਕਰਸ ਦੇ ਨਾਲ ਪਟਿਆਲਾ ਪਹੁੰਚ ਕੇ ਮੀਟਿੰਗ ਕੀਤੀ ਹੈ।
ਇਹਦੇ ਵਿੱਚ ਮੇਨ ਤਾਂ ਇਸ਼ੂ ਇਹੀ ਹੈ ਨਵਜੋਤ ਸਿੰਘ ਸਿੱਧੂ ਦਾ ਕਿ ਉਹਨਾਂ ਦੇ ਵਰਕ ਜਿਹੜੇ ਹਮਾਇਤੀ ਕਹਿ ਰਹੇ ਨੇ ਕਿ ਸਿੱਧੂ ਨੂੰ ਨਜ਼ਰਅੰਦਾਜ਼ ਕਿਉਂ ਕੀਤਾ ਗਿਆ। ਹਾਲਾਂਕਿ ਇਹ ਸਵਾਲ ਮੋੜਮਾ ਸਿੱਧੂ ਵੱਲ ਵੀ ਹੋ ਸਕਦਾ ਕਿ ਭਾਈ ਤੁਸੀਂ ਵੀ, ਕਿਉਂਕਿ ਜੇ ਤੁਸੀਂ ਆਪਣੀ ਨਜ਼ਰ ਦੇ ਵਿੱਚ ਰਹਿਣਾ ਹੁੰਦਾ, ਤੁਹਾਨੂੰ ਐਕਟਿਵ ਹੋਣਾ ਪੈਂਦਾ। ਇਹ ਨਹੀਂ ਕਿ ਜਦੋਂ ਤੁਹਾਨੂੰ ਕੋਈ ਵੱਡਾ ਮਲਾਈਦਾਰ ਅਹੁਦਾ ਮਿਲੇ ਉਦੋਂ ਹੀ ਤੁਸੀਂ ਐਕਟਿਵ ਹੋਣਾ ਹੁੰਦਾ। ਤੁਹਾਨੂੰ ਇੱਕ ਜਿਹੜੀ ਜਥੇਬੰਦਕ ਗੁਣ ਹੁੰਦੇ ਨੇ ਉਹਦੇ ਵਿੱਚ ਤੁਸੀਂ ਖਰੇ ਉਤਰਨੇ ਚਾਹੀਦੇ ਆ, ਜੋ ਕਿ ਕਈ ਵਾਰ ਸਿੱਧੂ ਵਿੱਚ ਨਹੀਂ ਦਿਖਦੇ ਹੈਗੇ। ਦੂਜੀ ਚੀਜ਼ ਇਹ ਵੀ ਹੈ ਕਿ ਇਹ ਚਾਹੁੰਦੇ ਸੀ ਕਿ ਲਾਲ ਸਿੰਘ ਨੂੰ ਟਿਕਟ ਮਿਲੇ ਪਟਿਆਲੇ ਤੋਂ, ਤੇ ਕੀ ਕੀ ਉਹਦੇ ਵਿੱਚ ਇਹ ਵੀ ਕਾਰਨ ਤਾਂ ਨਹੀਂ ਹੈਗੇ? ਇਹ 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 ਅੱਗੇ ਜਾ ਕੇ ਸਪਸ਼ਟ ਹੋਣਗੇ, ਕੱਲ ਪਰਸੋਂ ਤੱਕ ਜਾ ਕੇ ਸਪਸ਼ਟ ਹੋਣਗੇ। ਇਸ ਤੋਂ ਬਿਨਾਂ ਇਹ ਵੀ ਗੱਲ ਅਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ ਕਿ ਵੀਹ ਸੌ ਬਾਈ ਦੀ ਇਲੈਕਸ਼ਨ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ, ਜਦੋਂ ਕਿ ਉਹਨੇ ਕਾਂਗਰਸ ਨਹੀਂ ਜੁਆਇਨ ਕੀਤੀ ਸੀ, ਉਹਨੇ ਸਿੱਧੂ ਦੀ ਵੀ ਸਪੋਰਟ ਕੀਤੀ ਸੀ, ਸਿੱਧੂ ਲਈ ਬਕਾਇਦਾ ਉਹ ਚੋਣ ਪ੍ਰਚਾਰ ਕਰਦੇ ਰਹੇ ਨੇ। ਦੂਜੇ ਪਾਸੇ ਕਾਂਗਰਸ ਪਾਰਟੀ ਦੇ ਵਿੱਚ ਹੀ ਸਿੱਧੂ ਤੋਂ ਬਿਨਾਂ ਹੋਰ ਵੀ ਕਈ ਸਾਰੇ ਧੜੇ ਨੇ। ਇੱਕ ਤਾਂ ਲਾਲ ਸਿੰਘ ਵਾਲਾ ਹੀ ਧੜਾ ਹੈਗਾ, ਉਹ ਹੁਣ ਅੱਗੇ ਜਾ ਕੇ ਕੀ ਫੈਸਲਾ ਲੈਂਦਾ ਉਹ ਦੇਖਣਾ ਹੋਏਗਾ। ਇਹਦੇ ਤੋਂ ਬਿਨਾਂ ਪਟਿਆਲੇ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਹਰਦਿਆਲ ਕੰਬੋਜ ਉਹਨਾਂ ਨੇ ਰਾਜਪੁਰਾ ਹਲਕਾ ਉਹਦੇ ਵਿੱਚ ਆਪਣੇ ਨਾਲ ਜੁੜੇ ਹੋਏ ਜਿੰਨੇ ਵੀ ਸਰਪੰਚ ਪੰਚ ਇਕੱਠੇ ਕੀਤੇ ਨੇ, ਵੀਹ ਤਰੀਕ ਦੀ ਮੀਟਿੰਗ ਰੱਖ ਲਈ ਹੈ। ਪਰ ਇਹ ਵੀਹ ਤਰੀਕ ਵਿੱਚ ਰਾਜਾ ਵੜਿੰਗ ਵੀ ਜਾ ਰਿਹਾ। ਰਾਜਾ ਵੜਿੰਗ ਦਾ ਜਾਣ ਦਾ ਮਤਲਬ ਇਹ ਹੁੰਦਾ ਵੀ ਥੋੜਾ ਜਿਹਾ ਆਸ ਦੀ ਕਿਰਨ ਵੀ ਸ਼ਾਇਦ ਹੋਏ, ਕਿਉਂਕਿ ਪ੍ਰਧਾਨ ਜਦੋਂ ਖੁਦ ਬੁਲਾਇਆ ਜਾਂਦਾ ਤਾਂ ਉਹਦੇ ਵਿੱਚ ਹੁੰਦਾ ਕੀ ਹੈ ਕਿ ਜਿਵੇਂ ਆ ਗੋਲਡੀ ਦੇ ਮਾਮਲੇ ਵਿੱਚ ਸੀਗਾ ਵੀ ਵੜਿੰਗ ਗਏ, ਰਜਿੰਦਰ ਕੌਰ ਭੱਠਲ ਗਈ ਤੇ ਸੁਖਪਾਲ ਖਹਿਰਾ ਗਏ, ਉਹਨਾਂ ਨੇ ਮਨਾ ਲਿਆ ਉਹ। ਤੇ ਇਹਦੇ ਵਿੱਚ ਹੁੰਦਾ ਕੀ ਹੈ ਕਿ ਉਹ ਆਪਣੇ ਜਿੰਨੇ ਹੁਣ ਉਹਦੇ ਪੰਜ ਸਰਪੰਚ ਆ, ਕਿਉਂਕਿ ਉਹ ਵੀ ਤਾਂ ਚਾਹੁੰਦੇ ਨੇ ਨਾ ਵੀ ਅਗਲੇ ਨੇ ਦਿਖਾਉਣਾ ਹੁੰਦਾ ਵੀ ਇਹ ਮੇਰੇ ਨਾਲ ਹੈਗੇ ਨੇ, ਦੇਖੋ ਮੇਰੀ ਪੁੱਛ ਪ੍ਰਤੀਤ ਹੈਗੀ ਆ, ਉਹ ਕੁਝ ਮੰਗਾਂ ਰੱਖ ਲੈਣਗੇ ਜਾਂ ਤਾਂ ਜਾਂ ਕੋਈ ਭਰੋਸਾ ਦੇ ਦੇਣਗੇ ਰਾਜਾ ਵੜਿੰਗ ਹੁਣੇ। ਜੇ ਫਿਰ ਲੜਾਈ ਵੱਧਦੀ ਹੈ, ਫਿਰ ਵੱਧਦੀ ਤਾਂ ਕੋਈ ਹੱਲ ਨਹੀਂ ਹੁੰਦਾ, ਆਪਾਂ ਨੂੰ ਪਤਾ। ਜੇ ਇਹਦੇ ਵਿੱਚ ਮੈਨੂੰ ਆਸ ਦੀ ਕਿਰਨ ਤਾਂ ਲੱਗ ਰਹੀ ਹੈ ਕਿਉਂਕਿ ਰਾਜਾ ਵੜਿੰਗ ਜਾ ਰਹੇ ਨੇ। ਜੇ ਤਾਂ ਹੁੰਦਾ ਵੀ ਅਸੀਂ ਇੱਕ ਬੰਗਾਰ ਰੈਲੀ ਰੱਖ ਰਹੇ ਹਾਂ, ਬੰਗਾਰ ਰੈਲੀ ਦਾ ਮਤਲਬ ਹੁੰਦਾ ਵੀ ਹੁਣ ਅਸੀਂ ਕਿਸੇ ਪਾਸਿਓਂ ਪਿੱਛੇ ਨਹੀਂ ਹਟਣਾ, ਪਾਰਟੀ ਛੱਡਣੀ ਹੈ। ਮੈਨੂੰ ਹਾਲੇ ਉਸ ਤਰ੍ਹਾਂ ਦੀ ਚੀਜ਼ ਨਹੀਂ ਲੱਗ ਰਹੀ, ਕਿਉਂਕਿ ਕੱਲ ਪਰਸੋਂ ਮੈਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਦੇ ਕਰੀਬੀ ਕਹਿ ਰਹੇ ਨੇ ਕਿ ਅਸਲ ਵਿੱਚ ਉਹ ਸਿਰਫ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰਨਾ ਚਾਹੁੰਦੇ ਹੈਗੇ ਨੇ। ਹੁਣ ਸ਼ਕਤੀ ਦਾ ਪ੍ਰਦਰਸ਼ਨ ਦਾ ਮਤਲਬ ਤਾਂ ਇਹ ਵੀ ਹੁੰਦਾ ਵੀ ਬੰਦਾ ਜਿਹੜਾ ਹੈਗਾ ਆਰਾਮ ਨਾਲ ਉਹ ਤੋਂ ਬਾਅਦ ਵਿੱਚ ਭਰੋਸਾ ਲੈ ਲੈਂਦਾ ਹੁੰਦਾ ਕੋਈ ਪਾਰਟੀ ਤੋਂ। ਜੀ
ਜੀ, ਹੋ ਸਕਦਾ ਹਰਦਿਆਲ ਕੰਬੋਜ ਜਾਂ ਉਹਨਾਂ ਦੇ ਨਾਲ ਜਿਹੜੇ ਹੋਰ ਆਗੂ ਹੈਗੇ ਆ ਉਹ ਇਹ ਤਵੱਕੋ ਕਰਦੇ ਹੋਣ ਵੀ ਜਦੋਂ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਆਉਣਗੀਆਂ ਤੇ ਸਾਨੂੰ ਉਹਦੇ ਵਾਸਤੇ ਪੱਕਾ ਕਰ ਲਓ, ਸਾਡੀ ਟਿਕਟ ਘੱਟੋ ਘੱਟ ਉਦੋਂ ਤੋਂ ਤੁਸੀਂ ਜਿਹੜਾ ਵਾ ਉਹ ਅਨਾਉਂਸ ਕਰ ਦਿਓ, ਕਨਫਰਮ ਕਰ ਲਓ। ਅਸੀਂ ਜਿਹੜਾ ਇੱਕ ਆਪਣਾ ਸ਼ਕਤੀ ਪ੍ਰਦਰਸ਼ਨ ਰਾਹੀਂ ਇਹ ਸੁਨੇਹਾ ਵੀ ਦੇਣਾ ਚਾਹੁੰਦੇ ਹੋਣਗੇ ਵੀ ਠੀਕ ਹੈ ਰਾਜਾ ਜੀ ਉੱਥੇ ਚੱਲੇ ਆ, ਉਹਨਾਂ ਦੇ ਕਹਿਣ ਤੇ ਉਹ ਜਿਹੜਾ ਸਮਰਥਨ ਤਾਂ ਦੇ ਦੇਣਗੇ, ਪਰ ਅਗਲੀ ਰਣਨੀਤੀ, ਕਿਉਂਕਿ ਜਿਹੜਾ ਨੇਤਾ ਹੁੰਦਾ ਇਹਨੇ ਤੇ ਰਣਨੀਤੀ ਘੜਨੀ ਹੁੰਦੀ ਆ, ਉਹਦੇ ਵਿੱਚ ਹੀ ਇਹਨਾਂ ਨੇ ਜਿਹੜਾ ਗੇੜੇ 'ਚ ਲੈਣਾ ਹੁੰਦਾ ਸਾਰਿਆਂ ਨੂੰ, ਹੋ ਸਕਦਾ ਇਹਦੀ ਵੀ ਸੰਭਾਵਨਾ ਹੋਵੇ।
ਸਤਾਈ ਤੱਕ ਦੀ ਪਹਿਲਾਂ ਪਬਲਿਕਲੀ ਤਾਂ ਨਹੀਂ ਕਰਨਗੇ ਘੋਸ਼ਣਾ, ਕਿਉਂਕਿ ਅੰਦਰ ਖਾਤੇ ਜਦੋਂ ਇਹਨਾਂ ਦੀ ਡੀਲ ਹੁੰਦੀ ਆ ਉਹ ਤਾਂ ਕਈ ਤਰ੍ਹਾਂ ਦੀ ਹੁੰਦੀ ਆ, ਉਹ ਤਾਂ ਆਪਾਂ ਅੰਦਾਜ਼ੇ ਨਹੀਂ ਲਾ ਸਕਦੇ ਵੀ ਕਿਸ ਤਰ੍ਹਾਂ ਦੀ ਹੁੰਦੀ ਆ। ਵੀ
ਇਹ ਇਸ ਗੱਲ ਮੈਂ ਤਾਂ ਕਰ ਰਿਹਾ ਕਿ ਜਦੋਂ ਗੋਲਡੀ ਲਾਈਵ ਹੋਏ ਸੀਗੇ ਨਾ ਤੇ ਉਹ ਇਦਾਂ ਦੇ ਹੀ ਜਿਹੜੇ ਆ ਉਹ ਇਹ ਗੱਲਾਂ ਕਰ ਰਹੇ ਸੀਗੇ ਕਿ ਮੈਨੂੰ ਉਦੋਂ ਤੁਸੀਂ ਏਦਾਂ ਕਿਹਾ ਸੀਗਾ, ਬਾਅਦ ਚੋਂ ਤੁਸੀਂ ਏਦਾਂ ਕਰਤਾ। ਉਹੀ ਮੈਂ ਕਹਿ ਰਿਹਾ ਕਿ ਪਹਿਲਾਂ ਲੀਡਰਸ ਨੇ ਉਹਨਾਂ ਨੂੰ ਵੀਹ ਸੌ ਬਾਈ ਦੀਆਂ ਜਦੋਂ ਉਹਨਾਂ ਨੇ ਚੋਣਾਂ ਲੜੀਆਂ ਸੀਗੀਆਂ, ਜ਼ਿਮਨੀ ਚੋਣਾਂ, ਉਦੋਂ ਕਿਹਾ ਹੋਊਗਾ ਨਾ, ਕਿਉਂਕਿ ਉਹ ਲਾਈਵ ਹੋ ਕੇ ਇਹ ਗੱਲ ਕਹਿ ਰਹੇ ਸੀਗੇ, ਕਿਹਾ ਸੀ ਵੀ ਮੈਨੂੰ ਚੌਵੀ ਦੇ ਵਿੱਚ ਟਿਕਟ ਦਿਓਗੇ ਤੇ ਦਿੱਤੀ ਤੁਸੀਂ ਹੈ ਨਹੀਂ।
ਅਸਲ ਵਿੱਚ ਪਰਦੇ ਪਿੱਛੇ ਤਾਂ ਬਹੁਤ ਕੁਝ ਹੁੰਦਾ ਹੈ, ਉਹ ਪਰਦੇ ਵਾਲਾ ਤਾਂ ਆਉਂਦਾ ਨਹੀਂ, ਪਰ ਇਹਦੇ ਵਿੱਚ ਆ ਕਿ ਜਦੋਂ ਉਹਨਾਂ ਨੇ ਪਬਲਿਕਲੀ ਆਉਣਾ ਤਾਂ ਐਂ ਕਿ ਐਂ ਕਹਿਣਗੇ ਦੇਖੋ ਜੀ ਤੁਹਾਨੂੰ ਨਜ਼ਰਅੰਦਾਜ਼ ਨਹੀਂ ਕਰਾਂਗੇ, ਤੁਹਾਡੇ ਨਾਲ ਤੁਹਾਡੇ ਜਿਹੜੇ ਕੰਮ ਹੈਗੇ ਨੇ, ਕਿਉਂਕਿ ਹੁਣ ਲੀਡਰ ਵੀ ਇਹ ਨਹੀਂ ਨਾ ਕਦੇ ਕਹਿੰਦਾ ਵੀ ਮੈਂ ਟਿਕਟ ਕਰਕੇ ਵੱਖਰਾ ਹੋ ਰਿਹਾ। ਉਹ ਜਦੋਂ ਆਪਣੇ ਮਗਰ ਜਿਹੜੇ ਪੰਜ ਸਰਪੰਚ ਜਾਂ ਆਪਣੇ ਮਗਰਲਾ ਕਾਡਰ ਆ ਉਹਨੂੰ ਕਹੇਗਾ ਕਿ ਆਪਾਂ ਆਪਣਾ ਹੱਕ ਲੈਣ ਲਈ ਕਰ ਰਹੇ ਹਾਂ, ਜਾਂ ਅਸੀਂ ਆਪਣੇ ਇਲਾਕੇ ਦੇ ਮੰਗਾਂ ਨੂੰ ਲੈ ਕੇ ਮੈਂ ਕਰ ਰਿਹਾ ਜੀ, ਤੁਹਾਡੇ ਤੁਹਾਡੇ ਪਿੱਛੇ ਮੈਂ ਤਾਂ ਪਾਰਟੀ ਛੱਡ ਰਿਹਾ ਜਾਂ ਤੁਹਾਡੇ ਪਿੱਛੇ ਪਾਰਟੀ ਦੁਬਾਰਾ ਪਾਰਟੀ ਨਾਲ ਜੁੜਿਆ ਹੋਇਆ। ਫਿਰ ਉੱਥੇ ਉਹ ਇੱਕ ਦੋ ਇਸ਼ੂ ਰੱਖ ਲੈਣਗੇ। ਜਿਵੇਂ ਤੁਸੀਂ ਸਭ ਤੋਂ ਸੌਖੀ ਉਦਾਹਰਨ ਗੋਲਡੀ ਵਾਲੇ ਮਾਮਲੇ 'ਚ ਆ ਜੀ, ਮੇਰੇ ਇਲਾਕੇ ਵਿੱਚ ਆਹ ਚੀਜ਼ ਬਣ ਜਾਵੇ, ਆਹ ਚੀਜ਼ ਬਣ ਜਾਵੇ, ਉਹ ਕਹਿੰਦੇ ਵੀ ਠੀਕ ਆ ਸੁਖਪਾਲ ਖਹਿਰਾ ਜੀ ਬਣਾ ਦੇਣਗੇ, ਤੇ ਇਦਾਂ ਦੀ ਕੋਈ ਮੰਗ ਹੋ ਜਾਊਗੀ।
ਇਹਦੇ ਨਾਲ ਹੀ ਸ਼ਿਵਿੰਦਰ ਜੀ ਇੱਕ ਸਵਾਲ ਹੋਰ ਵੀ ਖੜਾ ਹੁੰਦਾ ਕਿ ਇਸੇ ਕਰਕੇ ਕਾਂਗਰਸ ਦੀ ਜਿਹੜੀ ਅਗਲੀ ਸੂਚੀ ਜਾਰੀ ਹੋਣੀ ਹੈ, ਬਾਕੀ ਉਮੀਦਵਾਰਾਂ ਦੇ ਨਾਮ ਐਲਾਨੇ ਜਾ ਰਹੇ ਆ, ਉਹਦੇ ਵਿੱਚ ਦੇਰੀ ਹੋ ਰਹੀ ਹੈ ਭਈ ਜਿਹੜੇ ਉਹਨਾਂ ਦਾ ਕਾਡਰ ਕਹਿ ਰਿਹਾ ਵੀ ਸਾਡੇ ਆਗੂ ਨੂੰ ਟਿਕਟ ਦਿਓ, ਸਕਰੀਨਿੰਗ ਕਮੇਟੀ ਕਿਸੇ ਹੋਰ ਨੂੰ ਫਾਈਨਲ ਕਰਕੇ ਬੈਠੀ ਹੈ, ਇਸੇ ਕਰਕੇ ਜਿਹੜੀ ਲਿਸਟ ਹੈ ਉਹ ਰੋਕ ਲਈ ਗਈ ਹੈ ਵੀ ਇੱਕ ਵਾਰੀ ਸਾਰਾ ਕੰਮ ਠੰਡ ਠੰਡੌਲਾ ਕਰ ਹੀ ਲਈਏ, ਜਿਹੜੇ ਬਾਗੀ ਹੋਣ ਦੀ ਜਿਨ੍ਹਾਂ ਦੀ ਉਮੀਦ ਆ ਉਹਨਾਂ ਨੂੰ ਮਨਾ ਹੀ ਲਈਏ, ਫੇਰ ਹੀ ਜਾਰੀ ਕਰੀਏ ਅਗਲੀ ਸੂਚੀ।
ਕਾਂਗਰਸ ਦੀ ਨਾ ਇੱਕ ਵੱਡੀ ਦਿੱਕਤ ਇਹ ਹੈਗੀ ਆ, ਆਪਾਂ ਸ਼ਾਇਦ ਪਹਿਲਾਂ ਵੀ ਕਦੇ ਗੱਲ ਕੀਤੀ ਆ ਕਿ ਕਾਂਗਰਸ ਕੋਲ ਲੀਡਰਾਂ ਦੀ ਕਮੀ ਨਹੀਂ ਹੈਗੀ ਪੰਜਾਬ ਦੇ ਵਿੱਚ। ਜਿਵੇਂ ਆਪ ਵਾਲਿਆਂ ਕੋਲ ਲੀਡਰਾਂ ਦੀ ਕਮੀ ਹੈ, ਉਹਨਾਂ ਨੇ ਇਸ ਕਰਕੇ ਆਪਣੇ ਅੱਠ ਤਾਂ ਮੌਜੂਦਾ ਐਮਐਲਏ ਜਿਹਦੇ ਵਿੱਚੋਂ ਪੰਜ ਮੰਤਰੀ ਆ ਉਹਨਾਂ ਨੂੰ ਵੀ ਮੈਦਾਨ 'ਚ ਖੜਾ ਕਰ ਲਿਆ। ਬੀਜੇਪੀ ਵਾਲੇ ਬੰਦੇ ਹਲੇ ਪੂਰੇ ਕਰ ਰਹੇ ਨੇ, ਉਹਨਾਂ ਕੋਲ ਬੰਦੇ ਨਹੀਂ ਲੱਭ ਰਹੇ ਪੁਰਾਣੀਆਂ ਪਾਰਟੀਆਂ 'ਚੋਂ ਲੱਭ ਲੱਭ ਕੇ। ਅਕਾਲੀ ਦਲ ਬਾਰੇ ਕਿਹਾ ਜਾ ਸਕਦਾ ਕਿ ਉਹ ਪਰ ਬੰਦੇ ਸਾਂਭਣ ਲੱਗਿਆ ਹੋਇਆ ਆਪਣੇ, ਪਰ ਕਾਂਗਰਸ ਕੋਲ ਵੱਡੇ ਲੀਡਰਾਂ ਦੀ ਕਮੀ ਨਹੀਂ ਹੈਗੀ, ਚਾਹੇ ਤੁਸੀਂ ਪ੍ਰਤਾਪ ਸਿੰਘ ਬਾਜਵਾ ਲੈ ਲਓ, ਵੜਿੰਗ ਲੈ ਲਓ, ਫਿਰ ਸਿੱਧੂ ਲੈ ਲਓ, ਮਤਲਬ ਇੰਨੇ ਲੀਡਰ ਆ ਕਿ ਇਹਨਾਂ ਨੂੰ ਸਾਹਮਣੇ ਨਹੀਂ ਆਉਂਦੇ ਹੈਗੇ। ਤੇ ਹੁਣ ਇਹ ਕਿਵੇਂ ਸੰਭਾਲੇ ਜਾਣ ਇੱਕੋ ਹੀ ਸਾਂਚੇ ਦੇ ਵਿੱਚ, ਇਹ ਵੱਡੀ ਦਿੱਕਤ ਹੈ। ਇਸ ਕਰਕੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਬੜੇ ਫੂਕ ਫੂਕ ਕੇ ਕਦਮ ਰੱਖ ਰਹੀ ਹੈ, ਬੋਚ ਬੋਚ ਕੇ ਪੱਬ ਰੱਖ ਰਹੀ ਹੈ ਕਿ ਕਿਤੇ ਫਲਾਣੀ ਸੀਟ ਤੋਂ ਉਮੀਦਵਾਰ ਫਲਾਣਾ ਐਲਾਨ ਤਾਂ ਕਿਤੇ ਇਹ ਨਾ ਹੋਵੇ ਪਾਰਟੀ ਖੇਰੂ ਖੇਰੂ ਹੋ ਜੇ। ਜਿਵੇਂ ਹੁਣ ਕੱਲ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਅਸੀਂ ਦੂਜੀ ਲਿਸਟ ਦਾ ਐਲਾਨ ਛੇਤੀ ਕਰਾਂਗੇ, ਉਹਨਾਂ ਨੇ ਭਰੋਸਾ ਦਿੱਤਾ ਵੀ ਇਹ ਸ਼ਨੀਚਰਵਾਰ ਤੱਕ ਹੋ ਜਾਊਗੀ, ਵੀ ਲਗਭਗ ਫਾਈਨਲ ਹੋ ਚੁੱਕੀ ਹੈ। ਇਹਦੇ ਵਿੱਚ ਹੁਣ ਜਿਵੇਂ ਲੁਧਿਆਣੇ ਵਾਲੀ ਸੀਟ ਹੈ, ਪਹਿਲਾਂ ਤਾਂ ਇਹ ਅੰਦਾਜ਼ੇ ਸੀਗੇ ਵੀ ਬੈਂਸ ਬ੍ਰਦਰ ਦੇ ਵਿੱਚੋਂ ਇੱਕ ਜਣਾ ਸਿਮਰਜੀਤ ਬੈਂਸ ਆ, ਉਹ ਕਾਂਗਰਸ ਦੀ ਟਿਕਟ ਤੋਂ ਲੁਧਿਆਣੇ ਤੋਂ ਉਮੀਦਵਾਰ ਹੋਊਗਾ। ਫਿਰ ਚਰਚਾ ਹੋਈ ਕਿ ਯਾਰ ਜੇ ਇਦਾਂ ਹੋ ਗਿਆ ਕਿਤੇ ਇਹ ਨਾ ਹੋਵੇ ਵੀ ਪੁਰਾਣੇ ਬੰਦੇ ਬਗਾਵਤ ਕਰ ਜਾਣ, ਕੋਈ ਪਾਰਟੀ ਲੁਧਿਆਣੇ 'ਚ ਟੁੱਟੀ ਜਾਵੇ, ਕਿਉਂਕਿ ਪਹਿਲਾਂ ਬਿੱਟੂ ਵਾਲਾ ਝਟਕਾ ਲੱਗ ਚੁੱਕਾ ਵਾ। ਫਿਰ ਕਹਿੰਦੇ ਕਿ ਨਹੀਂ ਨਹੀਂ ਇਹ ਐਲਾਨ ਨਹੀਂ ਕਰਨਾ। ਫਿਰ ਫਿਰ ਭਾਰਤ ਭੂਸ਼ਣ ਆਸ਼ੂ ਉੱਤੇ ਗੱਲਬਾਤ ਹੋਈ। ਹੁਣ ਲਗਭਗ ਇਹੀ ਹੋਈ ਹੈ ਕਿ ਜਿਹੜੀ ਜ਼ਿਆਦਾ ਕਨਸੋਆਂ ਆ ਰਹੀਆਂ ਉਹ ਭਾਰਤ ਭੂਸ਼ਣ ਆਸ਼ੂ ਦੀ ਆਸ਼ੂ ਦੀਆਂ ਆ ਰਹੀਆਂ ਲੁਧਿਆਣੇ ਤੋਂ, ਵੀ ਸਿਮਰਨਜੀਤ ਬੈਂਸ ਨੂੰ ਵੀ ਜੁਆਇਨ ਕਰਾ ਲਾਂਗੇ ਕਾਂਗਰਸ ਪਾਰਟੀ, ਪਰ ਟਿਕਟ ਜਿਹੜੀ ਸ਼ਾਇਦ ਆਸ਼ੂ ਨੂੰ ਦੇ ਦਿਆਂਗੇ। ਇਸ ਤਰ੍ਹਾਂ ਦੀਆਂ ਕਈ ਸਾਡੀਆਂ ਅਫਵਾਹਾਂ ਦਾ ਬਾਜ਼ਾਰ ਗਰਮ ਹੈਗਾ। ਕੁੱਲ ਮਿਲਾ ਕੇ ਜਿਹੜਾ ਤੁਹਾਡਾ ਸਵਾਲ ਸੀ ਵੀ ਕਾਂਗਰਸ ਵਿੱਚ ਇੱਦਾਂ ਕਿਉਂ ਚੱਲ ਰਿਹਾ, ਕਾਂਗਰਸ ਵਿੱਚ ਇਹ ਚੱਲ ਰਿਹਾ ਵੀ ਜਿਹੜਾ ਪੂਰਾ ਪੂਰਾ ਭਰਿਆ ਹੋਇਆ ਖੇੜਾ ਉਹਨਾਂ ਦਾ ਉਹ ਲੁੱਟ ਨਾ ਜਾਵੇ, ਉਹਨੂੰ ਲੁੱਟਣ ਨੂੰ ਬਚਾਉਣ ਲੱਗੇ ਹੋਏ ਹੈਗੇ ਨੇ, ਜਿਹਦੇ ਕਰਕੇ ਉਹ ਆਪਣੀ ਦੇਰੀ ਕਰ ਰਹੇ ਹੈਗੇ ਨੇ। ਤੇ ਖੈਰ ਮੈਨੂੰ ਲੱਗਦਾ ਫਿਲਹਾਲ ਇਹ ਅਕਲਮੰਦੀ ਵੀ ਹੈ, ਪਰ ਅਕਲਮੰਦੀ ਦੇ ਨਾਲ ਨਾਲ ਤੁਹਾਨੂੰ ਇਹ ਹੋਣਾ ਚਾਹੀਦਾ ਹੈਗਾ ਵਾ ਕਿ ਤੁਹਾਡਾ ਕਾਡਰ ਜਿਹੜਾ ਹੈਗਾ ਉਹ ਤੁਹਾਡੇ ਵਿਸ਼ਵਾਸ ਵਿੱਚ ਰਹੇ, ਕਿਉਂਕਿ ਕਾਂਗਰਸ ਪਾਰਟੀ ਦਾ ਹੁਣ ਤੱਕ ਦਾ ਇਤਿਹਾਸ ਇਹੀ ਰਿਹਾ, ਜੇ ਆਪਾਂ ਘੱਟੋ ਘੱਟ ਵੀਹ ਸਾਲ ਦਾ ਦੇਖ ਲਈਏ ਵੀ ਇਹਨਾਂ ਨੇ ਕਈ ਲੜਾਈਆਂ ਜਿੱਤੀਆਂ ਹੋਈਆਂ ਹਾਰੀਆਂ ਨੇ, ਕਿਉਂਕਿ ਆਪਸ ਵਿੱਚ ਲੜ ਲੈਂਦੇ ਨੇ, ਆਪਸ ਵਿੱਚ ਛਿੱਤਰੋ ਛਿੱਤਰੀ ਹੋ ਜਾਂਦੇ ਨੇ। ਆਪਸ ਵਿੱਚ ਛਿੱਤਰੋ ਛਿੱਤਰੀ ਹੋਣਾ ਇਹਨਾਂ ਨੂੰ ਕਈ ਵਾਰ ਸੱਤਾ ਦੇ ਐਨ ਦਰਵਾਜ਼ੇ ਤੋਂ ਪਿੱਛੇ ਨੂੰ ਧੱਕ ਦਿੰਦਾ ਜੀ।
ਤੁਸੀਂ ਠੀਕ ਕਹਿ ਰਹੇ ਹੋ, ਬਠਿੰਡਾ ਦੇ ਵਿੱਚ ਵੀ ਕੁਝ ਅਜਿਹੇ ਹਾਲਾਤ ਬਣੇ ਹੋਏ ਆ, ਉੱਥੇ ਵੀ ਕਾਂਗਰਸ ਦੇ ਜਿਹੜੇ ਦੋ ਧੜੇ ਬਣ ਚੁੱਕੇ ਆ। ਇੱਕ ਧੜਾ ਜੀਤ ਮਹਿੰਦਰ ਸਿੰਘ ਸਿੱਧੂ ਦੇ ਨਾਲ ਹੈ, ਜਿਨ੍ਹਾਂ ਨੂੰ ਕੈਂਡੀਡੇਟ ਅਨਾਉਂਸ ਕੀਤਾ ਹੋਇਆ। ਇੱਕ ਧੜਾ ਕਹਿ ਰਿਹਾ ਵੀ ਅਸੀਂ ਜੀਤ ਮਹਿੰਦਰ ਸਿੱਧੂ ਨੂੰ ਉਮੀਦਵਾਰ ਨਹੀਂ ਮੰਨਦੇ, ਕਹਿੰਦੇ ਵੀ ਸਾਡੇ ਕੰਮ ਆਉਣ ਵਾਲਾ ਜਿਹੜਾ ਸਾਡਾ ਆਗੂ ਆ, ਟਿਕਟ ਉਹਨੂੰ ਕਿਉਂ ਨਹੀਂ ਦਿੱਤੀ। ਉੱਥੋਂ ਕੋ ਆਗੂ ਨੇ, ਉਹਨਾਂ ਦਾ ਨਾਮ ਜਟਾਣਾ ਕਰਕੇ, ਮੈਨੂੰ ਪੂਰਾ ਨਾਂ ਨਹੀਂ ਇਸ ਵੇਲੇ ਯਾਦ ਆ ਰਿਹਾ, ਜਿਹੜੇ ਉਹਨਾਂ ਦੇ ਸਮਰਥਕ ਨੇ ਉਹ ਕਹਿੰਦੇ ਵੀ ਜਦੋਂ ਸਾਨੂੰ ਵੇਲੇ ਕੁਵੇਲੇ ਲੋੜ ਪੈਂਦੀ ਆ, ਅਸੀਂ ਇਹਨਾਂ ਤੱਕ ਪਹੁੰਚ ਕਰਦੇ ਆ, ਇਹ ਸਾਡੇ ਨਾਲ ਤੁਰਦੇ ਆ ਰਾਤ ਬਰਾਤੇ ਵੀ। ਜੀਤ ਮਹਿੰਦਰ ਸਿੱਧੂ ਨੂੰ ਅਸੀਂ ਜਾਣਦੇ ਹੀ ਨਹੀਂ, ਉਹਨਾਂ ਨੂੰ ਟਿਕਟ ਦੇ ਦਿੱਤੀ ਆ, ਅਸੀਂ ਕਿਵੇਂ ਉਹਨਾਂ ਦੇ ਨਾਲ ਤੁਰੀਏ। ਉਹ ਵੀ ਪੂਰਾ ਜਿੱਦਾਂ ਗੋਲਡੀ ਨੇ ਕੀਤਾ, ਮੈਨੂੰ ਲੱਗਦਾ ਗੋਲਡੀ ਦੇ ਇਸ ਤਰ੍ਹਾਂ ਕਰਨ ਤੋਂ ਬਾਅਦ ਇੱਕ ਵਿਰੋਧ ਕਰਨ ਦਾ ਨਵਾਂ ਢੰਗ ਜਿਹੜਾ ਕਾਂਗਰਸ ਦੇ ਵਿੱਚ ਸ਼ੁਰੂ ਹੋ ਗਿਆ। ਬਠਿੰਡੇ ਦੇ ਵਿੱਚ ਵੀ ਇਹੋ ਕੁਝ ਚੱਲ ਰਿਹਾ।
ਬਠਿੰਡੇ ਵਿੱਚ ਅਸਲ ਵਿੱਚ ਜਟਾਣੇ ਨਾਲੋਂ ਵੀ ਜ਼ਿਆਦਾ ਨਾ ਜਿਹੜਾ ਪ੍ਰਭਾਵਸ਼ਾਲੀ ਉਮੀਦਵਾਰ ਸੀਗੀ ਉਹ ਸੀਗੀ ਰਾਜਾ ਵੜਿੰਗ ਦੀ ਘਰਵਾਲੀ ਅਮਰਤਾ ਜਿਹੜੀ ਹੈਗੀ ਆ ਵੜਿੰਗ ਸੀਗੀ।
ਜੀ।
ਪਰ ਉਹਦਾ ਕਾਰਨ ਕੀ ਸੀਗਾ ਕਿ ਰਾਜਾ ਵੜਿੰਗ ਖੁਦ ਪ੍ਰਧਾਨ ਹੈਗੇ ਨੇ, ਉਹ ਖੁਦ ਵਿਰੋਧ ਨਹੀਂ ਕਰਨਗੇ ਇਸ ਗੱਲ ਦਾ, ਕਿਉਂਕਿ ਉਹਨਾਂ ਨੇ ਤਾਂ ਸਾਰਾ ਹੁਣ ਜ਼ਿੰਮੇਵਾਰੀ ਹੀ ਹੈਗੀ ਆ। ਇਸ ਕਰਕੇ ਉੱਥੇ ਸਭ ਤੋਂ ਵੱਡਾ ਸਵਾਲ ਇਹੀ ਉੱਭਰਿਆ ਸੀਗਾ ਕਿ ਜਿਹੜਾ ਜੀਤ ਮਹਿੰਦਰ ਸਿੱਧੂ ਆ ਉਹ ਕਾਫੀ ਕਮਜ਼ੋਰ ਕੈਂਡੀਡੇਟ ਮੰਨਿਆ ਜਾਂਦਾ ਹੈਗਾ। ਹੁਣ ਆਏ ਤਾਂ ਆਪਾਂ ਕਿਸੇ ਨੂੰ ਕਮਜ਼ੋਰ ਤਕੜਾ ਨਹੀਂ ਕਹਿ ਸਕਦੇ, ਪਰ ਜਿਹੜਾ ਇੱਕ ਆਧਾਰ ਹੁੰਦਾ ਉਹਦੇ ਦਾ ਉਸ ਆਧਾਰ ਉੱਤੇ ਵੀ ਕਾਂਗਰਸ ਪਾਰਟੀ ਇਹ ਕਿਉਂ ਇਦਾਂ ਕਰ ਰਹੀ ਹੈ। ਫਿਰ ਵਿੱਚੋਂ ਇਹ ਵੀ ਖਬਰਾਂ ਆਉਣ ਲੱਗੀਆਂ ਵੀ ਕਿਤੇ ਕਾਂਗਰਸ ਤੇ ਅਕਾਲੀ ਇੱਥੇ ਮਿਲ ਕੇ ਤਾਂ ਨਹੀਂ ਕੋਈ ਗੇਮ ਖੇਡ ਰਹੇ, ਵੀ ਇਧਰੋਂ ਅਕਾਲੀਆਂ ਨੇ ਵੀ ਜਿਹੜਾ ਉਮੀਦਵਾਰ ਖੜਾ ਕੀਤਾ ਉਹ ਵੀ ਕੋਈ ਐਡੇ ਕੱਦ ਵਾਲਾ ਨਹੀਂ, ਢੀਂਡਸੇ ਨੂੰ ਛੱਡ ਕੇ ਜਾ ਕੇ ਜਿਹੜਾ ਹੈਗਾ ਉਹ ਇਹ ਤੁਸੀਂ ਇਹਨੂੰ ਖੜਾ ਕਰ ਰਹੇ ਹੋ, ਅਮਰਗੜ੍ਹ ਵਾਲੇ ਝੁੰਦੇ ਨੂੰ ਖੜਾ ਕਰ ਰਹੇ ਹੋ, ਤੇ ਝੁੰਦਾ ਦਾ ਆਧਾਰ ਤਾਂ ਜੇ ਹੈਗਾ ਤਾਂ ਅਮਰਗੜ੍ਹ ਤੱਕ ਹੀ ਹੈਗਾ, ਸੰਗਰੂਰ ਤੱਕ ਪੂਰੇ ਹਲਕੇ ਤੱਕ ਨਹੀਂ ਹੈਗਾ। ਵੀ ਕਿਤੇ ਇਹ ਤਾਂ ਨਹੀਂ ਕਿਤੇ ਅੱਟੀ ਸੱਟੀ ਹੋਈ ਹੋਈ ਵੀ ਭਾਈ ਸੰਗਰੂਰ ਵਾਲੇ ਵਿੱਚ ਤੁਸੀਂ ਸਾਡੇ ਵਾਲੇ ਪੱਖ 'ਚ ਹੋ ਜਿਓ ਤੇ ਬਠਿੰਡੇ ਵਾਲੇ ਵਿੱਚ ਵਿੱਚੋਂ ਅਸੀਂ ਤੁਹਾਨੂੰ ਜਿਹੜੀ ਠੰਡੀਆਂ ਛਾਵਾਂ ਕਰ ਦਾਂਗੇ। ਸੋ ਇਹ ਵੀ ਚਰਚਾ ਚੱਲਦੀ ਰਹੀ ਆ। ਇਸ ਕਰਕੇ ਜੀਤ ਮਹਿੰਦਰ ਸਿੱਧੂ ਦਾ ਜਿਹੜਾ ਵਿਰੋਧ ਹੋਣਾ ਤਾਂ ਲਾਜ਼ਮੀ ਤਾਂ ਸੀ, ਕਿਉਂਕਿ ਉਹ ਪਹਿਲਾਂ ਤੋਂ ਹੀ ਕਾਂਗਰਸ ਖੇਮੇ ਵਿੱਚ ਵੀ ਤੇ ਬਾਹਰਲੇ ਖੇਮੇ 'ਚ ਵੀ, ਬਾਹਰਲਾ ਖੇਮਾ ਹੈਰਾਨ ਸੀਗਾ ਵੀ ਇਹਨਾਂ ਨੇ ਜੀਤ ਮਹਿੰਦਰ ਸਿੱਧੂ ਵਰਗੇ ਨੂੰ ਕਿਉਂ ਖੜਾ ਕੀਤਾ ਹੈ, ਕਿਉਂਕਿ ਜਦਕਿ ਹੋਰ ਤਕੜੇ ਕੈਂਡੀਡੇਟ ਦਾਅਵੇਦਾਰ ਸੀਗੇ। ਜੀ
ਬਿਲਕੁਲ ਤੁਹਾਡੀ ਗੱਲ ਠੀਕ ਹੈ। ਜਦੋਂ ਆਪਾਂ ਵੀ ਇਹ ਖਬਰਾਂ ਦੇ ਉੱਤੇ ਚਰਚਾ ਕਰ ਰਹੇ ਸੀਗੇ ਤਾਂ ਜੀਤ ਮਹਿੰਦਰ ਦੇ ਨਾਮ ਉੱਤੇ ਕਦੀ ਕਿਸੇ ਵੀ ਪੋਲੀਟੀਕਲ ਐਨਾਲਿਸਿਸ ਨੇ, ਕਿਸੇ ਸਿਆਸੀ ਪੰਡਤ ਨੇ ਇਹ ਨਾਮ ਲਿਆ ਹੀ ਨਹੀਂ ਸੀਗਾ ਕਿ ਜੀਤ ਮਹਿੰਦਰ ਸਿੱਧੂ ਵੀ ਕੈਂਡੀਡੇਟ ਹੋ ਸਕਦੇ ਆ।
ਪਹਿਲੀਆਂ ਸਤਰਾਂ ਦੇ ਵਿੱਚ ਜੇ ਕੋਈ ਨਾਮ ਲਿਆ ਜਾਂਦਾ ਸੀਗਾ ਤੇ ਉਹ ਅੰਮ੍ਰਿਤਾ ਵੜਿੰਗ ਹੋਣਾ ਦਾ ਨਾਮ ਸੀਗਾ ਕਿ ਉਹ ਜਿਹੜੇ ਆ ਉਮੀਦਵਾਰ ਹੋਣਗੇ ਹੀ ਹੋਣਗੇ, ਕਿਉਂਕਿ ਉਹ ਉਹਨਾਂ ਦੇ ਵਾਈਫ ਹੈ ਪ੍ਰਧਾਨ ਜੀ ਦੇ ਤੇ ਉਹ ਇਲੈਕਸ਼ਨ ਜ਼ਰੂਰ ਲੜਨਗੇ। ਪਰ ਜੀਤ ਮਹਿੰਦਰ ਸਿੱਧੂ ਜਿਹੜੇ ਆ ਇਹ ਅਚਾਨਕ ਆਊਟ ਆਫ ਦੀ ਕਹਿੰਦੇ ਆ ਵੀ ਬਾਕਸ ਚੋਂ ਬਾਹਰ ਆਉਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਸਾਰੇ ਪਾਸੇ ਹਾਹਾਕਾਰ ਹੋ ਜਾਂਦੀ ਹੈ, ਸਾਰੇ ਲੋਕ ਹੈਰਾਨ ਹੋ ਜਾਂਦੇ ਆ ਕਿ ਜੀਤ ਮਹਿੰਦਰ ਸਿੱਧੂ ਨੂੰ ਕੈਂਡੀਡੇਟ ਅਨਾਉਂਸ ਕੀਤਾ ਗਿਆ।
ਉਹਦਾ ਕਾਰਨ ਇਹੀ ਹੈ ਕਿ ਜਿਹੜਾ ਮੈਂ ਦੱਸਿਆ ਵੀ ਸ਼ਾਇਦ ਇਹ ਵੀ ਇੱਕ ਗੱਲ ਚੱਲ ਰਹੀ ਹੈਗੀ ਆ, ਤੇ ਹੁਣ ਉਹਦਾ ਵਿਰੋਧ ਹੈ, ਇਹ ਵਿਰੋਧ ਨੂੰ ਕਾਂਗਰਸ ਪਾਰਟੀ ਕਿਵੇਂ ਠੱਲੂਗੀ ਜਾਂ ਫਿਰ ਠੱਲਣਾ ਚਾਹੁੰਦੀ ਹੈ ਕਿ ਨਹੀਂ ਠੱਲਣਾ ਚਾਹੁੰਦੀ, ਇਹ ਤਾਂ ਕਾਂਗਰਸ ਪਾਰਟੀ ਦੇ ਉੱਤੇ ਹੀ ਖੜਾ ਹੈਗਾ ਕਹਾਣੀ ਸਾਰੀ।
ਸ਼ਿਵਿੰਦਰ ਜੀ, ਪੁਲਿਸ ਨੇ ਬੈਰੀਗੇਟਿੰਗ ਜਿਹੜੀ ਕੀਤੀ ਸੀਗੀ ਕਿਸਾਨ ਅੰਦੋਲਨ ਨੂੰ ਰੋਕਣ ਵਾਸਤੇ, ਉਹ ਖੋਲ੍ਹਣੀ ਸ਼ੁਰੂ ਕਰ ਦਿੱਤੀ ਹੈ। ਉਹ ਕਿੱਥੋਂ ਖੋਲ੍ਹਣੀ ਸ਼ੁਰੂ ਕੀਤੀ ਹੈ? ਪੰਜਾਬ ਵਾਲੇ ਜਿਹੜੇ ਸ਼ੰਭੂ ਤੇ ਖਨੌਰੀ ਤੋਂ ਕੀਤੀ ਹੈ ਜਾਂ ਕਿਤੋਂ ਹੋਰ ਕੀਤੀ ਹੈ, ਜਿੱਥੇ ਇਹਨਾਂ ਨੇ ਕਿੱਲ ਗੱਡਤੇ ਸੀਗੇ, ਦਸ ਦਸ ਵੀਹ ਵੀਹ ਫੁੱਟ ਉੱਚੀਆਂ ਦੀਵਾਰਾਂ ਕਰ ਦਿੱਤੀਆਂ ਸੀਗੀਆਂ ਵੀ ਸ਼ਾਇਦ ਕੋਈ ਹਮਲਾ ਜਿਹੜਾ ਉਹ ਹਰਿਆਣੇ ਤੇ ਹੋਣ ਲੱਗਾ, ਉਹ ਬੈਰੀਗੇਟਿੰਗ ਜਿਹੜੀ ਆ ਉਹ ਖੋਲ੍ਹਣੀ ਸ਼ੁਰੂ ਕਰ ਦਿੱਤੀ ਗਈ ਹੈ।
ਅਸਲ ਵਿੱਚ ਨਾ ਦੋ ਤਰ੍ਹਾਂ ਦੀ ਬੈਰੀਕੇਡਿੰਗ ਹੋਈ ਹੈ, ਇੱਕ ਤਾਂ ਹਰਿਆਣੇ ਸਰਕਾਰ ਨੇ ਕੀਤੀ ਸੀਗੀ ਜਿਹੜਾ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ, ਦੂਜੀ ਦਿੱਲੀ ਕੇਂਦਰ ਸਰਕਾਰ ਨੇ ਜਿਹੜਾ ਜਿਹੜੀ ਕਿਉਂਕਿ ਦਿੱਲੀ ਦੀ ਜਿਹੜੀ ਪੁਲਿਸ ਆ ਉਹ ਸੈਂਟਰ ਦੇ ਅੰਡਰ ਹੈਗੀ ਹੈ, ਗ੍ਰਹਿ ਮੰਤਰਾਲੇ ਦੇ ਅੰਡਰ ਹੈ, ਉਹ ਉੱਥੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਸੂਬਾਈ ਲੋਕਲ ਸਰਕਾਰ ਉਹਦੇ ਅੰਡਰ ਨਹੀਂ ਹੈਗੀ। ਸੋ ਉੱਥੇ ਦਿੱਲੀ ਦੀ ਸਰਕਾਰ ਹਕੂਮਤ ਨੇ, ਦਿੱਲੀ ਦੀ ਹਕੂਮਤ ਮਤਲਬ ਕੇਂਦਰ ਹਕੂਮਤ ਨੇ ਦਿੱਲੀ ਦਾ ਜਿਹੜਾ ਬਾਰਡਰ ਹੈਗਾ ਜਿਹਨੂੰ ਆਪਾਂ ਸ਼ੰਗੂ ਸ਼ੰਗੂ ਬਾਰਡਰ ਕਹਿੰਦੇ ਆ, ਉਹਦੇ ਤੇ ਫਿਰ ਤੁਹਾਡਾ ਜਿਹੜਾ ਹੈਗਾ ਟਿਕਰੀ ਬਾਰਡਰ ਹੋ ਗਿਆ, ਇੱਧਰ ਜਿਹੜਾ ਹੋਰ ਦੋ ਤਿੰਨ ਜਿਹੜੇ ਛੋਟੇ ਛੋਟੇ ਬਾਰਡਰ ਲੱਗਦੇ ਹੈਗੇ ਨੇ, ਉੱਥੇ ਬੈਰੀਕੇਡਿੰਗ ਕੀਤੀ ਹੋਈ ਸੀਗੀ। ਪਹਿਲਾਂ ਤਾਂ ਜਮ੍ਹਾਂ ਹੀ ਕੀਤੀ ਹੋਈ ਸੀ, ਪਹਿਲਾਂ ਤਾਂ ਇਦਾਂ ਸੀਗੀ ਵੀ ਤੁਸੀਂ ਉੱਥੋਂ ਜਾ ਨਹੀਂ ਸਕਦੇ ਹੈਗੇ, ਲੰਘ ਨਹੀਂ ਸਕਦੇ। ਆ ਮੈਂ ਦੋ ਕੁ ਦਿਨ ਪਹਿਲਾਂ ਆਇਆ, ਉਹਦੇ ਵਿੱਚ ਹੁਣ ਇਹਨਾਂ ਨੇ ਥੋੜ੍ਹੀ ਜਿਹੀ ਜਗ੍ਹਾ ਛੱਡਤੀ ਸੀਗੀ, ਕਿੱਲ ਉਦਾਂ ਹੀ ਗੱਡੇ ਹੋਏ ਨੇ, ਸੜਕਾਂ ਉਦਾਂ ਹੀ ਰੋਕੀਆਂ ਹੋਈਆਂ ਹੈਗੀਆਂ ਨੇ। ਹੁਣ ਉਹਨਾਂ ਨੇ ਕੀ ਕੀਤਾ, ਅੱਜ ਜਿਹੜੀਆਂ ਉਹ ਸੜਕਾਂ ਰੋਕੀਆਂ ਹੋਈਆਂ ਸੀ, ਕਿਉਂਕਿ ਜਦੋਂ ਉਦੋਂ ਵੀ ਤੁਸੀਂ ਜਾਂਦੇ ਸੀ ਨਾ, ਜਿਹੜੀ ਥੋੜ੍ਹੀ ਜਿਹੀ ਜਗ੍ਹਾ ਰੱਖੀ ਹੋਈ ਸੀ, ਤੁਹਾਨੂੰ ਬਹੁਤ ਟਾਈਮ ਲੱਗ ਜਾਂਦਾ ਸੀ, ਜੇ ਤੁਸੀਂ ਦਿਨੇ ਜਾਓ ਤਾਂ ਬਹੁਤ ਹੀ ਟਾਈਮ ਲੱਗ ਜਾਂਦਾ ਸੀਗਾ। ਹੁਣ ਇਹਨਾਂ ਨੇ ਕੀ ਕੀਤਾ ਕਿ ਉਹ ਹਟਾ ਦੇਣਾ। ਉਹਦਾ ਕਾਰਨ ਹੈ ਕਿ ਇਲੈਕਸ਼ਨ ਆ ਗਈ, ਇਹਨਾਂ ਨੂੰ ਆਪ ਵੀ ਲੋੜ ਹੈਗੀ ਆ, ਲੀਡਰਾਂ ਦੀਆਂ ਗੱਡੀਆਂ ਲੰਘਣੀਆਂ ਹੈਗੀਆਂ ਨੇ ਤੇ ਚੋਣ ਅਮਲੇ ਦੀ ਤਿਆਰੀ ਵੀ ਕਰਨੀ ਹੈ। ਫਿਰ ਦੂਜੇ ਗੱਲ ਇਹ ਹੈ ਕਿ ਹੁਣ ਇਹਨਾਂ ਨੂੰ ਲੱਗਣ ਵੀ ਲੱਗ ਗਿਆ ਵੀ ਕਿਸਾਨ ਹੁਣ ਕਿਸੇ ਹਾਲਤ ਵਿੱਚ ਦਿੱਲੀ ਨਹੀਂ ਆ ਸਕਦੇ ਹੈਗੇ, ਉਹ ਸਿਰਫ ਤੇ ਸਿਰਫ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਹੀ ਰੋਕਣਗੇ। ਇਹ ਮੇਨ ਕਾਰਨ ਹੈਗੇ ਨੇ ਉਹ ਵੀ ਉੱਥੋਂ ਜਿਹੜੀ ਹੈਗੀ ਰਾਹਤ ਦਿੱਤੀ ਹੈ ਇਹਨਾਂ ਨੇ।
ਜੀ, ਹਰਿਆਣਾ ਦੇ ਵਿੱਚ ਇੱਕ ਸੰਸਥਾ ਹੈ ਸ਼ਿਵਿੰਦਰ ਜੀ, ਹਰਿਆਣਾ ਹਰਿਆਣਾ ਬਣਾਓ ਅਭਿਆਨ। ਇਹਨਾਂ ਦੇ ਕਾਰਕੁਨਾਂ ਨੇ ਮੰਗ ਕੀਤੀ ਹੈ ਵੀ ਹਰਿਆਣਾ ਨੂੰ ਇੱਕ ਤਾਂ ਰਾਜਧਾਨੀ ਵੱਖਰੀ ਬਣਾ ਦਿਓ, ਨਾਲ ਦੀ ਨਾਲ ਹੀ ਕਹਿੰਦੇ ਵੀ ਸਾਨੂੰ ਹਾਈ ਕੋਰਟ ਵੱਖਰੀ ਦੇ ਦਿਓ, ਨਾਲ ਹੀ ਇਹ ਸਵਾਲ ਉਠਾਉਂਦੇ ਆ ਵੀ ਜਦੋਂ ਏਅਰਪੋਰਟ ਬਣਿਆ, ਜਿਹਨੂੰ ਕਹਿੰਦੇ ਵੀ ਖਾਸ ਤੌਰ ਤੇ ਮੋਹਾਲੀ ਏਅਰਪੋਰਟ ਕਿਹਾ ਜਾਂਦਾ, ਕਹਿੰਦੇ ਜ਼ਮੀਨ ਤਾਂ ਹਰਿਆਣੇ ਨੇ ਵੀ ਦਿੱਤੀ ਆ ਤੇ ਉਹ ਉਹਦਾ ਜਿਹੜਾ ਨਾਮ ਪ੍ਰਚਲਿਤ ਹੋ ਗਿਆ ਉਹ ਹੋ ਗਿਆ ਮੋਹਾਲੀ ਏਅਰਪੋਰਟ। ਇਸੇ ਤਰ੍ਹਾਂ ਜਿਹੜਾ ਇਹਨਾਂ ਨੇ ਮੰਗ ਉਠਾਈ ਆ, ਇਹਨਾਂ ਨੇ ਆਵਾਜ਼ ਬੁਲੰਦ ਕੀਤੀ ਆ ਵੀ ਸਾਨੂੰ ਹਾਈ ਕੋਰਟ ਤੇ ਰਾਜਧਾਨੀ ਜਿਹੜੀ ਆ ਉਹ ਵੱਖਰੀ ਮਿਲਣੀ ਚਾਹੀਦੀ ਹੈ।
ਦੇਖੋ, ਇੱਕ ਤਾਂ ਜਿਹੜੀ ਮੰਗ ਹੈ ਉਹਨਾਂ ਦੀ ਸਿਵਲ ਸੁਸਾਇਟੀ ਦੇ ਕੁਝ ਮੈਂਬਰਾਂ ਦੀ ਹੈ, ਜਿਹਦੇ ਵਿੱਚ ਹਾਈ ਕੋਰਟ ਨਾਲ ਸੰਬੰਧਿਤ ਵਕੀਲ ਹੈਗੇ ਨੇ, ਜਿਵੇਂ ਸੇਵਾ ਮੁਕਤ ਨੇ ਜਿਹੜੇ ਜਸਟਿਸ ਨਵਾਬ ਸਿੰਘ ਹੋ ਗਿਆ, ਐਸ ਐਸ ਚੌਧਰੀ ਹੋ ਗਿਆ, ਜਾਂ ਫਿਰ ਰਣਧੀਰ ਸਿੰਘ ਬਦਰਾਨ ਹੋ ਗਿਆ, ਇਹ ਲੋਕਾਂ ਨੇ ਇੱਕ ਮੀਟਿੰਗ ਕੀਤੀ ਆ। ਹਾਂ, ਇਹ ਕੋਈ ਸਿਆਸੀ ਲੀਡਰ ਨਹੀਂ ਹੈਗੇ, ਇੱਕ ਜਿਵੇਂ ਇੱਕ ਸਿਵਲ ਸੁਸਾਇਟੀ ਹੁੰਦੀ ਹੈ ਉੱਦਾਂ। ਉਹਨਾਂ ਦਾ ਕਹਿਣਾ ਵੀ ਸਤਵੰਜਾ ਸਾਲ ਹੋ ਗਏ ਹਰਿਆਣੇ ਨੂੰ ਬਣਿਆ, ਸਤਵੰਜਾ ਸਾਲਾਂ ਦੇ ਵਿੱਚ ਸਾਡੇ ਕੋਲ ਕੋਈ ਰਾਜਧਾਨੀ ਨਹੀਂ ਹੈਗੀ, ਰਾਜਧਾਨੀ ਹੋਣੀ ਚਾਹੀਦੀ ਆ। ਸਾਡੇ ਕੋਲ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਆ ਉਹਦੀ ਜਗ੍ਹਾ ਤੇ ਹਰਿਆਣੇ ਦਾ ਵੱਖਰਾ ਹਾਈ ਕੋਰਟ ਹੋਣਾ ਚਾਹੀਦਾ, ਤਾਂ ਜੋ ਕਿ ਉੱਥੇ ਦੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਨੌਕਰੀਆਂ ਮਿਲ ਸਕਣ। ਵੈਸੇ ਇਹ ਮੰਗ ਜਾਇਜ਼ ਆ ਉਹਨਾਂ ਦੀ, ਕਿਉਂਕਿ ਪੰਜਾਬ ਵੀ ਜਦੋਂ ਕਹਿੰਦਾ ਵੀ ਸਾਨੂੰ ਚੰਡੀਗੜ੍ਹ ਤੇ ਹੱਕ ਚਾਹੀਦਾ, ਤਾਂ ਮਤਲਬ ਸਿੱਧੀ ਜਿਹੀ ਗੱਲ ਹੈ ਕਿ ਇਹ ਲੋਕ ਨੇ ਇਹ ਚੰਡੀਗੜ੍ਹ ਨਹੀਂ ਭਾਲਦੇ ਹੈਗੇ। ਇਹ ਜੇ ਚੰਡੀਗੜ੍ਹ ਨਹੀਂ ਭਾਲਦੇ ਤਾਂ ਮਤਲਬ ਸਿੱਧੀ ਜਿਹੀ ਗੱਲ ਹੈ ਕਿ ਪੰਜਾਬ ਵਾਲਿਆਂ ਨੂੰ ਆਰਾਮ ਨਾਲ ਚੰਡੀਗੜ੍ਹ ਮਿਲ ਜੂਗਾ ਜੇ ਗੱਲ ਮੰਨੀ ਜਾਵੇਗੀ। ਤੇ ਇਹ ਹਰ ਇਹ ਹਾਈ ਕੋਰਟ ਵੀ ਉਹ ਨਹੀਂ ਭਾਲਦੇ, ਨਵਾਂ ਭਾਲਦੇ ਹੈਗੇ ਨੇ। ਇਹ ਇਸ ਐਂਗਲ ਤੋਂ ਉਹਨਾਂ ਦੀ ਮੰਗ ਜਾਇਜ਼ ਹੈਗੀ ਆ। ਪਰ ਮਸਲਾ ਕੀ ਹੈਗਾ ਕਿ ਇਹ ਮੰਗ ਕੋਈ ਹਰਿਆਣੇ ਦੇ ਕੋਈ ਲੀਡਰਸ਼ਿਪ ਨਹੀਂ ਉਠਾ ਰਹੀ। ਹਰਿਆਣੇ ਦੀ ਲੀਡਰਸ਼ਿਪ ਤਾਂ ਕਹਿ ਰਹੀ ਹੈ ਵੀ ਚੰਡੀਗੜ੍ਹ ਸਾਡਾ ਹੈ ਤੇ ਚੰਡੀਗੜ੍ਹ ਦਾ ਅਧਿਕਾਰ ਸਾਡੇ ਸਾਡਾ ਹੈਗਾ, ਪੰਜਾਬ ਹਰਿਆਣਾ ਹਾਈ ਕੋਰਟ ਦਾ ਅਧਿਕਾਰ ਸਾਡੇ ਸਾਡਾ ਹੈਗਾ, ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ ਜਿਹੜੀ ਉਹਦੇ ਤੇ ਅਧਿਕਾਰ ਸਾਡਾ ਹੈਗਾ। ਕਿਉਂਕਿ ਇਸੇ ਕਰਕੇ ਖੱਟੜ ਨੇ ਕੀ ਕੀਤਾ, ਜਦੋਂ ਖੱਟੜ ਮੁੱਖ ਮੰਤਰੀ ਸੀ ਉਹਨੇ ਜਿਹੜੇ ਕਾਲਜ ਤੋੜੇ ਹੋਏ ਸੀਗੇ ਪੰਜਾਬ ਯੂਨੀਵਰਸਿਟੀ ਨਾਲੋਂ ਕਈ ਸਾਲ ਪਹਿਲਾਂ ਟੁੱਟ ਗਏ ਸੀ, ਉਹ ਦੁਬਾਰੇ ਪੰਜਾਬ ਯੂਨੀਵਰਸਿਟੀ ਨਾਲ ਜੋੜਨ ਦੀ ਗੱਲ ਕਰ ਰਿਹਾ ਸੀਗਾ। ਸੋ ਇਸ ਕਰਕੇ ਹਰਿਆਣੇ ਦੇ ਜਿਹੜੀ ਲੀਡਰਸ਼ਿਪ ਦੀ ਉਹ ਆਵਾਜ਼ ਨਹੀਂ ਹੈਗੀ, ਇਹ ਆਵਾਜ਼ ਉੱਥੇ ਦੇ ਸਿਵਲ ਸੁਸਾਇਟੀ ਦੀ ਹੈ। ਜਿਵੇਂ ਕਿ ਸਾਡੇ ਪੰਜਾਬ ਦੇ ਵਿੱਚੋਂ ਵੀ ਕਈ ਸਿਵਲ ਸੁਸਾਇਟੀ ਜਿਵੇਂ ਕਿਸਾਨਾਂ ਦੇ ਰੂਪ ਦੇ ਵਿੱਚ, ਸਿੱਖ ਜਥੇਬੰਦੀਆਂ ਦੇ ਰੂਪ ਦੇ ਵਿੱਚ, ਜਾਂ ਫਿਰ ਹੋਰ ਨੌਜਵਾਨਾਂ ਦੇ ਰੂਪ ਦੇ ਵਿੱਚ ਆਉਂਦੀ ਰਹਿੰਦੀ ਹੈ। ਪਿੱਛੇ ਜੇ ਕਿਰਤੀ ਕਿਸਾਨ ਯੂਨੀਅਨ ਨੇ, ਬਲਵੀਰ ਸਿੰਘ ਰਾਜੇਵਾਲ ਦੇ ਗਰੁੱਪ ਨੇ ਵੀ ਇਹ ਮੰਗ ਕੀਤੀ ਸੀ ਕਿ ਪੰਜਾਬੀ ਬੋਲਦੇ ਇਲਾਕੇ, ਪਾਣੀਆਂ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ ਇਹ ਪੰਜਾਬ ਨੂੰ ਦਿੱਤੇ ਜਾਣ। ਇਸੇ ਤਰ੍ਹਾਂ ਦੀ ਇੱਕ ਮੰਗ ਆ। ਹਾਲਾਂਕਿ ਸਾਡੇ ਜਿਹੜੀ ਸਿਵਲ ਸੁਸਾਇਟੀ ਦੀ ਮੰਗ ਹੈ ਜਾਂ ਪ੍ਰੈਸ਼ਰ ਗਰੁੱਪਸ ਦੀ ਮੰਗ ਆ, ਉਹ ਸਟਰੋਂਗ ਨੇ। ਮੈਨੂੰ ਇਹਨਾਂ ਦਾ ਮਾਸ ਬੇਸ ਨਹੀਂ ਲੱਗਦਾ ਹੈਗਾ ਇਹ ਹਰਿਆਣੇ ਵਾਲੇ ਜਿਹੜੀ ਇਹਨਾਂ ਆਗੂਆਂ ਦਾ। ਜੀ
ਹਰ ਸੂਬੇ ਦੇ ਵਿੱਚ ਸ਼ਵਿੰਦਰ ਜੀ ਤੁਸੀਂ ਭਲੀ ਭਾਂਤ ਜਾਣਦੇ ਹੋ, ਇੱਕ ਮਹਿਕਮਾ ਹੁੰਦਾ, ਮਿਨਿਸਟਰੀ ਹੁੰਦੀ ਹੈ, ਡਿਪਾਰਟਮੈਂਟ ਹੁੰਦਾ, ਉਹਦਾ ਮੰਤਰੀ ਹੁੰਦਾ, ਲੋਕਲ ਬਾਡੀਜ਼ ਮਿਨਿਸਟਰੀ, ਉਹਦੇ ਅੰਡਰ ਕਾਰਪੋਰੇਸ਼ਨਾਂ ਆਉਂਦੀਆਂ ਨੇ।
ਜੀ
ਤੇ ਅੱਜ ਕੱਲ ਇਹ ਸੁਰਖੀਆਂ 'ਚ ਇਸ ਕਰਕੇ ਰਹਿੰਦੀਆਂ ਵਾ ਵੀ ਲੋਕ ਜਿਹੜੇ ਆ ਸੀ ਐਲ ਯੂ ਬਹੁਤ ਭਾਲਦੇ ਆ ਵੀ ਸਾਡੀ ਜਿਹੜੀ ਜਗ੍ਹਾ ਰੈਜ਼ੀਡੈਂਸ਼ੀਅਲ ਹੈ ਇਹ ਕਮਰਸ਼ੀਅਲ ਹੋ ਜੇ, ਇਹਦੇ ਉੱਤੇ ਇਮਾਰਤ ਬਣਾ ਦਿੱਤੀ ਜਾਵੇ, ਫਿਰ ਉਹਦਾ ਮੋਟਾ ਕਿਰਾਇਆ ਖਾਧਾ ਜਾਵੇ। ਹੁਣ ਜਦੋਂ ਤਾਂ ਸੀ ਐਲ ਯੂ ਕਰਾਉਣਾ ਹੁੰਦਾ, ਇੱਕ ਰਿਹਾਇਸ਼ੀ ਜਗ੍ਹਾ ਨੂੰ ਕਮਰਸ਼ੀਅਲ ਬਣਾਉਣਾ ਹੁੰਦਾ, ਤਾਂ ਬਹੁਤ ਸਾਰੇ ਪੈਸੇ ਜਿਹੜੇ ਆ ਉਹ ਲੱਗਦੇ ਆ, ਭਲੀ ਭਾਂਤ ਵਾਕਫ ਆ। ਪਰ ਕੀ ਇੱਕ ਜਿਹੜੀ ਰੈਜ਼ੀਡੈਂਸ਼ੀਅਲ ਜਗ੍ਹਾ ਜਦੋਂ ਉਹਨੂੰ ਅਸੀਂ ਕਮਰਸ਼ੀਅਲ ਤਬਦੀਲ ਕਰਦੇ ਆ ਤਾਂ ਕੀ ਉਹਦੀਆਂ ਟੈਕਨੀਕਲ ਜਿਹੜੀਆਂ ਨੁਕਤੇ ਆ ਉਹਨਾਂ ਉੱਤੇ ਗੌਰ ਨਹੀਂ ਕੀਤੀ ਜਾਂਦੀ? ਅੱਜ ਰੋਪੜ ਦੇ ਵਿੱਚ ਇਸੇ ਤਰ੍ਹਾਂ ਇੱਕ ਇਮਾਰਤ ਜਿਹੜੀ ਆ ਜਿਹੜੀ ਬਣੀ ਹੋਈ ਸੀ, ਤਾਮੀਰ ਹੋਈ ਹੋਈ ਸੀ, ਦੋ ਮੰਜ਼ਿਲਾ ਇਮਾਰਤ ਸੀਗੀ, ਉਹਦੇ ਨਾਲ ਅੱਜ ਦੇ ਢੰਗ ਤਰੀਕੇ ਦੇ ਹਿਸਾਬ ਦੇ ਨਾਲ ਛੇੜਖਾਨੀ ਕੀਤੀ ਜਾ ਰਹੀ ਸੀ। ਉਹਦਾ ਸ਼ਾਇਦ ਲੈਂਟਰ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਾਂ ਉਹਨੂੰ ਨੀਹਾਂ ਤੋਂ ਜਿਹੜਾ ਅੱਜ ਕੱਲ੍ਹ ਜੈਕ ਸਿਸਟਮ ਚੱਲਿਆ ਉਹਦੇ ਰਾਹੀਂ ਚੁੱਕਣ ਦੀ ਜਦੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਉਹ ਇਮਾਰਤ ਜਿਹੜੀ ਆ ਕਲੈਪਸ ਕਰ ਗਈ, ਢਹਿ ਢੇਰੀ ਹੋ ਗਈ। ਉਹਦੇ ਹੇਠ ਆ ਕੇ ਮਜ਼ਦੂਰਾਂ ਨੂੰ ਆਪਣੀ ਜਾਨ ਵੀ ਗਵਾਉਣੀ ਪਈ ਤੇ ਆਲਮ ਉੱਥੇ ਇਹ ਬਣ ਗਿਆ ਵੀ ਐਨ ਡੀ ਆਰ ਐਫ ਦੀਆਂ ਟੀਮਾਂ ਵੀ ਉੱਥੇ ਜਿਹੜੀਆਂ ਸੱਦਣੀਆਂ ਪਈਆਂ। ਕੀ ਇਹਦੇ ਤਹਿਤ ਕੋਈ ਕਾਨੂੰਨ ਹੈ ਜਾਂ ਜਿਹਦਾ ਜੋ ਜੀ ਕਰਦਾ ਉਹ ਕਰ ਸਕਦਾ ਜੀ?
ਫਿਲਹਾਲ ਇਹ ਲੈਂਟਰ ਉੱਚਾ ਚੁੱਕ ਰਹੇ ਸੀਗੇ, ਲੈਂਟਰ ਉੱਚਾ ਚੁੱਕਣ ਲੱਗੇ ਘਟਨਾ ਵਾਪਰੀ ਹੈ, ਪੰਜ ਮਜ਼ਦੂਰ ਮਾਰੇ ਗਏ ਨੇ। ਤੇ ਇਹਦੇ ਲਈ ਕਾਨੂੰਨ ਤਾਂ ਸਾਰੇ ਬਣੇ ਹੋਏ ਨੇ ਵੀ ਤੁਸੀਂ ਜਿਹੜਾ ਇੱਕ ਜਿਹੜੀ ਰਿਹਾਇਸ਼ ਵਾਲੀ ਜਗ੍ਹਾ ਨੂੰ ਕਮਰਸ਼ੀਅਲ 'ਚ ਕਿਵੇਂ ਬਦਲਣਾ ਜਾਂ ਫਿਰ ਕਮਰਸ਼ੀਅਲ ਨੂੰ ਰਿਹਾਇਸ਼ ਵਾਲੀ 'ਚ ਕੋਈ ਬਦਲਣਾ ਜਾਂ ਨਹੀਂ ਬਦਲਣਾ, ਇਹਦੇ ਬਾਰੇ ਰੂਲ ਵੀ ਹੈਗੇ ਨੇ, ਉਹਨਾਂ ਅਨੁਸਾਰ ਕੰਮ ਵੀ ਹੋਣਾ ਚਾਹੀਦਾ, ਜੋ ਕਿ ਨਹੀਂ ਹੁੰਦਾ ਹੈਗਾ। ਉਹਦਾ ਕਾਰਨ ਕੀ ਹੈ ਕਿ ਜਿਵੇਂ ਦੇਖੋ, ਉਹ ਬਿਲਕੁਲ ਇਦਾਂ ਹੀ ਆ ਜਿਵੇਂ ਸਾਡੀ ਜਿਹੜੀ ਜ਼ਮੀਨ ਆ ਨਾ ਖੇਤੀ ਵਾਲੀ, ਖੇਤੀ ਵਾਲੀ ਜ਼ਮੀਨ ਨੂੰ ਜਿਵੇਂ ਵੱਡੇ ਵੱਡੇ ਪ੍ਰਾਪਰਟੀ ਡੀਲਰ ਇਹਦੇ ਵਿੱਚ ਰਿਹਾਇਸ਼ ਵਿੱਚ ਬਦਲ ਦਿੰਦੇ ਨੇ, ਵੀ ਬਾਅਦ ਵਿੱਚ ਪਹਿਲਾਂ ਤਾਂ ਜੀ ਆਪਦਾ ਕੰਮ ਕਰ ਲੈਂਦੇ ਨੇ, ਬਾਅਦ ਵਿੱਚ ਸਰਕਾਰਾਂ ਨੂੰ ਮਿਲ ਮਿਲਾ ਕੇ ਜਿਹੜਾ ਹੈਗਾ ਉਹ ਜਿਹੜੀ ਰਿਹਾਇਸ਼ੀ ਵਾਲੀ ਹੋ ਜਾਂਦੀ ਹੈ। ਇਹ ਕੰਮ ਇਸੇ ਤਰ੍ਹਾਂ ਹੀ ਚੱਲਦਾ ਹੈਗਾ। ਕਾਨੂੰਨ ਹੁੰਦਾ ਪਰ ਕਾਨੂੰਨ ਦੀ ਜਿਹੜੀ ਪਾਲਣਾ ਨਹੀਂ ਹੁੰਦੀ, ਉਹਨੂੰ ਛਿੱਕੇ ਟੰਗਿਆ ਜਾਂਦਾ ਤੇ ਕਿਉਂਕਿ ਉਹ ਫਿਰ ਸਾਰਾ ਮੁੱਠੀ ਗਰਮ ਕਰਕੇ ਸਾਰਾ ਕੰਮ ਚੱਲਦਾ ਹੈਗਾ। ਤੇ ਕਿਉਂਕਿ ਸਾਡੇ ਮੁਲਕ 'ਚ ਹੋਰ ਵੀ ਕਈ ਮਾਮਲਿਆਂ ਵਿੱਚ ਕਾਨੂੰਨ ਨੇ ਵੀ ਜੇ ਤੁਹਾਡੀ ਰਿਹਾਇਸ਼ੀ ਜਗ੍ਹਾ ਉਹਦੇ ਵਿੱਚ ਇਸ ਤਰ੍ਹਾਂ ਦੀ ਜਗ੍ਹਾ ਉੱਥੇ ਮਤਲਬ ਪਟਾਕੇ ਨਹੀਂ ਹੋਣਗੇ, ਜਿਵੇਂ ਦੀਵਾਲੀ ਵਾਲੇ ਦਿਨ ਵਿਸਫੋਟ ਹੋ ਜਾਂਦੇ ਹੈਗੇ ਨੇ, ਇਹ ਵੀ ਫਲਾਣੀ ਜਗ੍ਹਾ ਤੇ ਆਹ ਚੀਜ਼ ਨਹੀਂ ਹੋਏਗੀ, ਤੇ ਉਹ ਸਾਰੀਆਂ ਕੁਝ ਹੁੰਦਾ ਵਾ। ਉਹਦਾ ਕਾਰਨ ਕੀ ਹੈ ਕਿ ਬਣੇ ਹੋਏ ਰੂਲ ਨੇ ਜਿਹੜੇ ਉਹ ਫੋਲੋ ਨਹੀਂ ਹੁੰਦੇ ਹੈਗੇ, ਤੇ ਉਹਨਾਂ ਨੂੰ ਜਿਹੜਾ ਹੈਗਾ ਬਾਕੀ ਜਿਹੜੀ ਇਹਨਾਂ ਦੀ ਆਪ ਆਪਸ ਵਿੱਚ ਜਿਹੜੀ ਚਵਾਨੀ ਪੱਤੀ ਵਾਲੀ ਸਾਂਝ ਹੈ, ਉਹ ਜਿਹੜੀ ਸਾਂਝ ਹੈਗੀ ਆ ਮਿਲ ਜੁਲ ਕੇ ਕਰਾਉਂਦੀ ਹੈ। ਪਰ ਕਈ ਵਾਰ ਇਹੋ ਜਿਹੀ ਸਾਂਝ ਜਦੋਂ ਮਿਲ ਜੁਲ ਕੇ ਕਰਾਉਂਦੀ ਹੈ ਤਾਂ ਵੱਡੇ ਹਾਦਸਿਆਂ ਨੂੰ ਵੀ ਜਨਮ ਦਿੰਦੀ ਹੈ। ਫਿਰ ਸਾਨੂੰ ਸੋਚਣ ਨੂੰ ਮਜਬੂਰ ਹੋਣਾ ਪੈਂਦਾ ਕਿ ਭਾਈ ਦੇਖੋ ਆਹ ਐਡਾ ਵੱਡਾ ਹਾਦਸਾ ਹੋ ਗਿਆ, ਜੇ ਅਸੀਂ ਇਮਾਨਦਾਰ ਹੁੰਦੇ ਤਾਂ ਸ਼ਾਇਦ ਕੋਈ ਐਡੀ ਵੱਡੀ ਗੱਲ ਨਾ ਹੁੰਦੀ, ਟਲ ਜਾਂਦੀ।
ਜੀ, ਬਹੁਤ ਬਹੁਤ ਧੰਨਵਾਦ ਸ਼ਿਵਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਇਸ ਪ੍ਰੋਗਰਾਮ ਵਾਸਤੇ ਕਰਦੇ ਹੋ। ਖਬਰਾਂ ਦੇ ਉੱਤੇ ਆਪਾਂ ਚਰਚਾ ਕਰਦੇ ਹਾਂ, ਲੋਕ ਇਸ ਨੂੰ ਪਸੰਦ ਕਰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਲਈ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ ਸੰਦੀਪ ਜੀ, ਮਿਹਰਬਾਨੀ।
ਸੋ ਦਰਸ਼ਕੋ, ਤੁਸੀਂ ਇਸ ਪ੍ਰੋਗਰਾਮ ਨੂੰ ਅਗਰ ਪਸੰਦ ਕਰਦੇ ਹੋ, ਇਹਨੂੰ ਲਾਈਕ ਕਰੋ ਔਰ ਤੁਹਾਡੇ ਤੋਂ ਅਸੀਂ ਤਵੱਕੋ ਕਰਦੇ ਹਾਂ ਕਿ ਇਸ ਪ੍ਰੋਗਰਾਮ ਨੂੰ ਤੁਸੀਂ ਕਮੈਂਟ ਜ਼ਰੂਰ ਕਰੋ ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਤੁਸੀਂ ਕਿਹੜੀਆਂ ਖਬਰਾਂ ਹੋਰ ਚਾਹੁੰਦੇ ਹੋ ਜਿਨ੍ਹਾਂ ਉੱਤੇ ਸ਼ਿਵਿੰਦਰ ਸਿੰਘ ਜਿਹੜੇ ਆ ਉਹ ਚਰਚਾ ਕਰਨ, ਤੁਹਾਨੂੰ ਤਫਸੀਲ ਦੇ ਨਾਲ ਉਹ ਸਮਝਾਉਣ। ਸਤਿ ਸ਼੍ਰੀ ਅਕਾਲ, ਧੰਨਵਾਦ।
Subscribe to One India channel and never miss an update.